ਆਲਮਪਨਾਹ, ਉੱਠੇ ਹੋਏ ਸਿਰ ਜੇ ਅੱਜ ਹੀ ਕਲਮ ਨਾ ਕੀਤੇ ਗਏ ਤਾਂ ਬਗਾਵਤ ਕੱਲ੍ਹ ਨੂੰ ਦੁਬਾਰਾ ਵੀ ਹੋ ਸਕਦੀ ਹੈ। ਖੁਸਰੋ ਦੀ ਬਗਾਵਤ 'ਚ ਅਰਜਨ ਦੇਵ ਦਾ ਹੀ ਹੱਥ ਸੀ। ਸਾਨੂੰ ਜਲਦ ਤੋਂ ਜਲਦ ਉਹਨਾਂ ਦੇ ਖਿਲਾਫ ਕੋਈ ਸਖਤ ਕਦਮ ਚੁੱਕਣੇ ਪੈਣਗੇ। ਐ, ਆਸ਼ੀਰਵਾਦ ਤੇ ਬਦਦੁਆਵਾਂ ਦੇ ਨਾਲ ਤਖਤ ਨਹੀਂ ਹਿੱਲਿਆ ਕਰਦੇ। ਜੰਗ ਜਿੱਤਣ ਦੇ ਲਈ ਜੰਗਜੂ ਤਾਕਤ ਦੀ ਜ਼ਰੂਰਤ ਹੁੰਦੀ ਹੈ, ਜੰਗਜੂ ਤਾਕਤ ਦੀ। ਇਹ ਪੀਰਾਂ ਫਕੀਰਾਂ ਦੀ ਖੇਡ ਨਹੀਂ ਹੈ। ਹੱਕ।
ਹਜ਼ੂਰ ਆਲਾ, ਚੰਦੂ ਸ਼ਾਹ ਤੇ ਪ੍ਰਿਥੀ ਚੰਦ ਆਏ ਨੇ।
ਜਹਾਂਗੀਰ ਨੇ ਤਖਤ ਤੇ ਆਪਣੀ ਪਕੜ ਮਜ਼ਬੂਤ ਕਰ ਲਈ ਹੈ। ਸਿਆਸੀ ਮਾਹੌਲ ਹੁਣ ਬਦਲਣ ਵਾਲਾ ਹੈ।
ਹਜ਼ੂਰ, ਜੇ ਖੁਸਰੋ ਦੀ ਬਗਾਵਤ ਵਿੱਚ ਅਸੀਂ ਖੁਸਰੋ ਦੇ ਕਿਸੇ ਵੀ ਸਾਥੀ ਨੂੰ ਨਹੀਂ ਬਖਸ਼ਿਆ ਤਾਂ ਇਹਨਾਂ ਨੂੰ ਕਿਉਂ ਬਖਸ਼ੀਏ? ਹਜ਼ੂਰ, ਹੋਰ ਤਾਂ ਹੋਰ, ਇਹਨਾਂ ਨੇ ਆਪਣਾ ਵੱਖਰਾ ਦਰਬਾਰ ਵੀ ਸਜਾ ਲਿਆ ਹੈ, ਜਿੱਥੇ ਸਾਰੇ ਧਰਮਾਂ ਦੇ ਲੋਕ ਮੱਥਾ ਟੇਕ ਰਹੇ ਨੇ, ਮੱਥਾ।
ਹਾਂ, ਸਮਝਦਾ ਮੈਂ। ਕਈ ਅਰਸੇ ਤੋਂ ਵੱਖ-ਵੱਖ ਧਰਮਾਂ ਦੇ ਲੋਕਾਂ ਨੂੰ ਇਹ ਆਪਣੇ ਧਰਮ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਨੇ।
ਹਜ਼ੂਰ, ਮੈਨੂੰ ਤਾਂ ਲੱਗਦਾ ਇਹ ਧਰਮ ਦੀ ਆੜ 'ਚ ਆਪਣੀ ਤਾਕਤ ਵਧਾ ਰਹੇ ਨੇ। ਵੇਖਣਾ ਹਜ਼ੂਰ, ਕਿਤੇ ਕੱਲ੍ਹ ਨੂੰ।
ਬਸ।
ਸੁਣਿਆ ਹੈ ਕਿ ਖੁਸਰੋ ਨੂੰ ਅੰਨ੍ਹਾ ਕਰ ਦਿੱਤਾ ਗਿਆ ਹੈ ਤੇ ਉਹ ਆਗਰੇ ਦੇ ਕਿਸੇ ਕੈਦਖਾਨੇ 'ਚ ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ ਹੈ।
ਜੇ ਜਹਾਂਗੀਰ ਆਪਣੇ ਪੁੱਤਰ ਖੁਸਰੋ ਨਾਲ ਇਹ ਸਲੂਕ ਕਰ ਸਕਦਾ ਹੈ ਤੇ ਸਾਡੇ ਨਾਲ ਤਾਂ ਕੁਝ ਵੀ ਕਰ ਸਕਦਾ ਹੈ।